ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another vlog. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸ਼ਾਮ ਦਾ ਸਾਢੇ ਚਾਰ ਦਾ ਤੇ ਅਸੀਂ ਹੋ ਗਏ ਰੈਡੀ, ਇੱਥੇ ਜਾ ਰਹੇ ਹਾਂ ਮਾਨਸਾ। ਕੋਈ ਘਰ ਦੀ ਚੀਜ਼ ਦੇਖਣੀ ਸੀ, ਇਲੈਕਟ੍ਰੋਨਿਕ ਚੀਜ਼, ਫਰਿੱਜ ਦੇਖਣਾ ਸੀ। ਅਸੀਂ ਸ਼ੋਰ ਨਹੀਂ ਵੀ ਲੈਣਾ ਕਿ ਨਾ ਲੈਣਾ ਸੀ। ਆਪਣੀ ਕਿਚਨ ਤੇ ਜਿੰਨੀ ਸਪੇਸ ਛੱਡੀ ਹੋਈ ਫਰਿੱਜ ਲਈ, ਉਸ ਦੇ ਅਕੋਰਡਿੰਗ ਮਾਡਲ ਸਿਲੈਕਟ ਕਰਨਾ ਵੀ ਉਸ ਜਗ੍ਹਾ 'ਚ ਕਿਹੜੀ ਕੰਪਨੀ ਦਾ ਕਿਹੜਾ ਫਰਿੱਜ ਆਊਗਾ। ਇੱਕ ਦੋ ਕੰਪਨੀਜ਼ ਨੇ ਹਨਾ, ਕਈ ਕੰਪਨੀ ਸਾਨੂੰ ਇਹ ਜਿਹੇ ਸੁਜੈਸਟ ਕੀਤੇ ਨੇ ਕਿਸੇ ਨੇ ਵੀ ਤੁਸੀਂ ਇਹ ਕੰਪਨੀ ਦਾ ਬਿਲਕੁਲ ਨਾ ਲਿਓ। ਦੋ ਤਿੰਨ ਕੰਪਨੀ ਸੁਜੈਸਟ ਕੀਤੀਆਂ ਨੇ, ਉਹ 'ਚ ਦੇਖਾਂਗੇ ਜੇ ਫਰਿੱਜ ਮਿਲ ਗਏ ਉਸ ਸਪੇਸ ਅਕੋਰਡਿੰਗ ਸਾਨੂੰ ਕੋਈ ਲੱਗਿਆ ਕੋਈ ਡਿਸਕਾਊਂਟ ਮਿਲ ਰਿਹਾ ਤਾਂ ਲਵਾਂਗੇ। ਸਾਡਾ ਫਰਿੱਜ ਖਰਾਬ ਹੋ ਰਿਹਾ, ਪ੍ਰੋਪਰ ਹੋਇਆ ਵੀ ਨਹੀਂ ਤੇ ਪ੍ਰੋਪਰ ਚੱਲ ਵੀ ਨਹੀਂ ਰਿਹਾ, ਫਿਫਟੀ ਫਿਫਟੀ ਜਾਂ ਹੋ ਰਿਹਾ ਕਿ ਦੋ ਤਿੰਨ ਦਿਨਾਂ ਤੋਂ ਸਾਡਾ ਸਮਾਨ ਖਰਾਬ ਹੋ ਰਿਹਾ। ਉਹ ਚੱਲ ਵੀ ਰਿਹਾ, ਬਜਾਮਾ ਖੜਿਆ ਵੀ ਨਹੀਂਗਾ, ਪਰ ਪ੍ਰੋਪਰ ਉਹ ਵਰਕ ਵੀ ਨਹੀਂ ਕਰ ਰਿਹਾ ਹੈਗਾ। ਇਸ ਕਰਕੇ ਅਸੀਂ ਫਰਿੱਜ ਦੇਖਣ ਜਾਣਾ। ਦਵਿੰਦਰ ਕਹਿੰਦੇ ਇੱਕ ਵਾਰ ਮਾਡਲ ਦੇਖ ਕੇ ਰੱਖਿਆ ਹੋਣਾ ਫਰਿੱਜ ਦਾ, ਜੇ ਬਾਈ ਚਾਂਸ ਉਹ ਮਾਡਲ ਨਾ ਹੋਇਆ, ਕੋਈ ਹੋਰ ਮੰਗਾਉਣਾ ਹੋਇਆ ਤਾਂ ਆਪਾਂ ਕਹਿ ਸਕਾਂਗੇ ਵੀ ਸਾਨੂੰ ਆਹ ਮਾਡਲ ਲਿਆ ਦਿਓ ਹਨਾ। ਇੱਕ ਵਾਰ ਦੇਖਣ ਦਾ ਕੋਈ ਡਰ ਨਹੀਂ, ਕਹਿੰਦੇ ਦੇਖ ਕੇ ਆਉਂਦੇ ਆ ਤੇ ਇੱਕ ਦੋ ਕੰਮ ਹੋਰ ਨੇ ਉਹ ਕਰਕੇ ਆਉਣਾ। ਹੁਣ ਚੱਲਦੇ ਅਸੀਂ ਮਾਨਸਾ, ਹੋ ਗਏ ਰੈਡੀ। ਟਾਈਮ ਹੋ ਗਿਆ ਪੰਜ ਪੰਜਾਹ ਦਾ ਤੇ ਫਰਿੱਜ ਅਸੀਂ ਦੇਖ ਲਿਆ, ਸਿਲੈਕਟ ਵੀ ਕਰ ਲਿਆ ਤੇ ਖਰੀਦ ਵੀ ਲਿਆ। ਉਹ ਲੋਡ ਕਰ ਰਹੇ ਨੇ ਤੇ ਘਰੇ ਕਹਿੰਦੇ ਅਸੀਂ ਭਜਾ ਦਾਂਗੇ ਫਰਿੱਜ। ਐਕਚੁਅਲੀ ਸਾਨੂੰ ਨਾ ਵਧੀਆ ਪ੍ਰਾਈਸ 'ਤੇ ਮਿਲ ਗਿਆ। ਅਸੀਂ ਲੈਣ ਦੇ ਚੱਕਰ 'ਚ ਨਹੀਂ ਆਏ ਸੀ, ਫਰਿੱਜ ਲੈ ਕੇ ਹੀ ਆਉਣਾ ਸੀ, ਸਿਰਫ ਦੇਖਣ ਆਏ ਸੀਗੇ, ਪਰ ਸਾਨੂੰ ਪ੍ਰਾਈਸ ਉਹਦਾ ਬਹੁਤ ਵਧੀਆ ਪ੍ਰਾਈਸ ਮਿਲ ਗਿਆ। ਤੁਹਾਨੂੰ ਦੱਸਾਂ, ਘਰੇ ਆ ਕੇ ਦਿਖਾਵਾਂਗੇ ਵੀ। ਤੇ ਲੋਡ ਕਰ ਰਹੇ ਨੇ ਫਰਿੱਜ, ਪਹੁੰਚਾਉਣਗੇ ਘਰੇ ਨੇ। ਅਸੀਂ ਪਿੱਛੇ ਆਹ ਸਮਾਨ ਪਿਆ ਪੋਲੀਥੀਨ 'ਚ, ਕੁਛ ਮੈਂ ਹੈਂਡਲੂਮ ਦਾ ਸਮਾਨ ਲੈਣਾ ਸੀ, ਉਹ ਲੈ ਕੇ ਆਇਆ। ਹੈਂਡਲੂਮ ਦਾ ਸਮਾਨ ਮੈਂ ਤੁਹਾਨੂੰ ਘਰੇ ਆ ਕੇ ਦਿਖਾਉਂਗੀ। ਪੰਜ ਚਾਰ ਚੀਜ਼ਾਂ ਜੀ ਮੇਰੇ ਲੈਣ ਵਾਲੀਆਂ ਸੀ, ਜ਼ਰੂਰਤ ਸੀਗੀ ਮੈਨੂੰ, ਤੇ ਉਹ ਲੈ ਕੇ ਆਏ ਹੈਂਡਲੂਮ ਦਾ ਸਮਾਨ। ਹੋਰ ਅਸੀਂ ਕਿਤੇ ਨਹੀਂ ਖੜੇ ਹੈਗੇ, ਬਸ ਫਰਿੱਜ ਸਿਲੈਕਟ ਕਰਨ ਤੇ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਤੇ ਫਰਿੱਜ ਵਧੀਆ ਮਿਲ ਗਿਆ, ਪਰ ਜਿੰਨੀ ਕੁ ਸਾਡੇ ਕਿਚਨ ਦੀ ਸਪੇਸ ਆ ਉਸ ਅਕੋਰਡਿੰਗ ਹੀ ਮਿਲਿਆ, ਕਿਉਂਕਿ ਜਿੰਨੀ ਆਪਾਂ ਜਗ੍ਹਾ ਛੱਡੀ ਫਰਿੱਜ ਵਿੱਚ ਹਨਾ, ਉਸ ਤੋਂ ਜ਼ਿਆਦਾ ਵੱਡਾ ਫਰਿੱਜ ਆਪਾਂ ਨਹੀਂ ਲੈ ਸਕਦੇ, ਸਪੇਸ ਅਕੋਰਡਿੰਗ ਲੈਣਾ ਸੀਗਾ। ਜਿਹੜਾ ਕਬਰਡ ਟਾਈਪ ਹੁੰਦਾ ਫਰਿੱਜ ਵੀ ਸਾਈਡ ਬਾਏ ਸਾਈਡ ਜਿਹਨੂੰ ਕਹਿੰਦੇ, ਦੋਨਾਂ ਤਰਫ ਤੋਂ ਡੋਰ ਖੁੱਲ੍ਹਦਾ ਫਰਿੱਜ ਦਾ, ਉਹ ਫਰਿੱਜ ਸਾਡੇ ਕਿਚਨ 'ਚ ਨਹੀਂ ਆਉਂਦਾ ਸੀਗਾ। ਜਿਵੇਂ ਪਹਿਲਾਂ ਵਾਲਾ ਜਿਹੋ ਜਿਹਾ ਫਰਿੱਜ ਸੀ ਉਹੋ ਜਿਹਾ ਹੀ ਲਿਆ ਤੇ ਉਹੀ ਫਰਿੱਜ ਕਿਚਨ ਵਿੱਚ ਟਿਕਣਾ ਸੀਗਾ, ਪਰ ਥੋੜ੍ਹਾ ਉਹ ਤੋਂ ਵੱਡਾ ਗਾ ਤੇ ਹੈ ਸੈਮਸੰਗ ਦਾ। ਪਹਿਲਾਂ ਵਾਲਾ ਵੀ ਸੈਮਸੰਗ ਦਾ ਸੀ, ਹੁਣ ਵੀ ਸੈਮਸੰਗ ਦਾ ਲਿਆ। ਬਾਕੀ ਘਰੇ ਜਾ ਕੇ ਦਿਖਾਉਂਦੇ ਆਉਂਦੇ। ਦਵਿੰਦਰ ਕਹਿੰਦਾ ਮੈਂ ਫਰਿੱਜ ਲੋਡ ਕਰਵਾ ਦਾਂ ਤੇ ਤੁਸੀਂ ਚਲੋ ਬੈਠੋ। ਦਵਿੰਦਰ ਨੇ ਕੁਛ ਆਪਦਾ ਹੋਰ ਕੰਮ ਕਰ ਲਿਆ, ਮੈਂ ਹੈਂਡਲੂਮ ਦੀ shopping ਕਰ ਲਈ। ਫਿਰ ਉਹ ਮੇਰੇ ਕੋਲ ਆ ਗਏ ਸੀ, ਬਿੱਲ ਵਗੈਰਾ ਪੇ ਕਰਤਾ ਉਹਨਾਂ ਨੇ। ਮੈਂ ਸਮਾਨ ਦੇਖ ਲਿਆ ਜੋ ਮੈਨੂੰ ਚਾਹੀਦਾ ਸੀਗਾ। ਕਹਿੰਦਾ ਫਿਰ ਟਾਈਮ ਬਚਾਈਏ, ਬਾਜ਼ਾਰ ਵਿੱਚ ਇੰਨਾ ਜ਼ਿਆਦਾ ਰਸ਼ ਆ, ਕੋਈ ਮੇਰੇ ਤੋਂ ਵੀਡੀਓ ਨਹੀਂ ਸ਼ੂਟ ਹੁੰਦੀ ਆ ਕੇ, ਕਿਉਂਕਿ ਇੱਕ ਤਾਂ ਦਵਿੰਦਰ ਕਾਹਲੀ ਕਰਦੇ ਹਨ ਵੀ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ, ਟ੍ਰੈਫਿਕ ਹੈ, ਤੇ ਵੀਡੀਓ ਵਗੈਰਾ ਸ਼ੂਟ ਨਹੀਂ ਹੁੰਦੀ। ਇੱਕ ਅੱਜ ਮੇਰਾ ਸਿਰ ਬਹੁਤ ਬਹੁਤ ਮੈਨੂੰ ਘੁਟਣ ਮਹਿਸੂਸ ਹੋ ਰਹੀ ਹੈ ਸਿਰ ਨੂੰ। ਮੈਂ ਹੁਣ ਡਾਕਟਰ ਨਾਲ ਗੱਲ ਕਰਕੇ ਆਈ, ਮੈਂ ਆਪਦਾ ਟੂਥਪੇਸਟ ਲੈ ਕੇ ਆਈ ਹਾਂ ਸੈਂਸਿਟੀਵਿਟੀ ਲਈ, ਤੇ ਮੈਂ ਡਾਕਟਰ ਨਾਲ ਗੱਲ ਕਰਕੇ ਮੈਂ ਕਿਹਾ ਮੇਰਾ ਮਾਈਗ੍ਰੇਨ ਬਹੁਤ ਜ਼ਿਆਦਾ ਹੋਣ ਲੱਗ ਗਿਆ। ਹੁਣ ਇੱਕ ਵਾਰ ਮੇਰਾ ਹਟ ਗਿਆ ਸੀਗਾ, ਹੁਣ ਮੈਂ ਬੋਲ ਰਹੀ ਹਾਂ ਨਾ ਮੇਰਾ ਸਿਰ ਦੁਖ ਰਿਹਾ।
ਤੇ ਹੁਣ ਫੇਰ ਮੇਰਾ ਬਹੁਤ ਬਹੁਤ ਜ਼ਿਆਦਾ ਮਾਈਗ੍ਰੇਨ ਹੋਣ ਲੱਗ ਗਿਆ, ਬਹੁਤ ਜ਼ਿਆਦਾ। ਮੈਨੂੰ ਹਰ ਤੀਸਰੇ ਚੌਥੇ ਦਿਨ ਦਵਾਈ ਖਾਣੀ ਪੈਂਦੀ ਆ। ਜੋ ਮੈਂ weight loss ਕਰਿਆ ਉਸ ਤੋਂ ਬਾਅਦ ਮੇਰਾ ਮਾਈਗ੍ਰੇਨ ਹਟ ਗਿਆ ਸੀਗਾ, ਤੇ ਹੁਣ ਪਤਾ ਨਹੀਂ ਮੈਨੂੰ ਫੇਰ ਦੁਬਾਰਾ ਸ਼ੁਰੂ ਹੋ ਗਈ ਇਹ ਪ੍ਰੋਬਲਮ, ਜ਼ਿਆਦਾ ਹੋਣ ਲੱਗ ਗਈ। ਤੇ ਡਾਕਟਰ ਕਹਿੰਦਾ ਵੀ ਤੁਸੀਂ ਰੈਗੂਲਰ ਦਵਾਈ ਸ਼ੁਰੂ ਕਰੋ, ਵੀ ਛੇ ਮਹੀਨੇ ਦਵਾਈ ਖਾਓ ਤੇ ਫਿਰ ਤੁਹਾਨੂੰ ਜਿਹੜੀ ਆ ਪੇਨ ਕਿਲਰਸ ਅਸੀਂ ਮਾਈਗ੍ਰੇਨ 'ਚ ਦਿੰਦੇ ਹਾਂ ਤੁਹਾਨੂੰ, ਫਿਰ ਉਹ ਦੇ ਉਹ ਨਹੀਂ ਤੁਸੀਂ ਲੈਣੀ ਹੈਗੇ ਆ, ਤੁਹਾਨੂੰ ਬਹੁਤ ਹਲਕੀ ਨੋਰਮਲ ਮੈਡੀਸਨ ਲਾਵਾਂਗੇ ਜਿਹੜੀ ਡੇਲੀ ਖਾਓਗੇ, ਛੇ ਮਹੀਨੇ ਖਾਣੀ ਪਊਗੀ। ਛੇ ਮਹੀਨੇ ਖਾ ਕੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਮਾਈਗ੍ਰੇਨ ਵਾਲੀ ਦਵਾਈ ਹੈ ਤੁਹਾਨੂੰ ਬਹੁਤ ਘੱਟ ਘੱਟ ਜੂ, ਤੁਹਾਡੀ ਬਹੁਤ ਜ਼ਿਆਦਾ ਘੱਟ ਜੂ। ਕਹਿੰਦੇ ਬਿਲਕੁਲ ਨਾਮ ਬਰਾਬਰ ਹੀ ਤੁਸੀਂ ਲਿਆ ਕਰੋਗੇ, ਤੁਹਾਡਾ ਮਾਈਗ੍ਰੇਨ ਦੀ ਪ੍ਰੋਬਲਮ ਆਲਮੋਸਟ ਹਟ ਹੀ ਜਾਊਗੀ। ਫਿਰ ਮੈਂ ਕਿਹਾ ਚਲੋ ਮੈਂ ਦਵਿੰਦਰ ਨਾਲ ਸਲਾਹ ਕਰੂੰਗੀ, ਦੇਖਦਾ ਅਸੀਂ ਸਲਾਹ ਕਰਦੇ ਹਾਂ ਨਾ। ਦਵਾਈਆਂ ਖਾਣ ਤੋਂ ਵੀ ਡਰ ਲੱਗਦਾ, ਛੇ ਮਹੀਨੇ ਕਿਹੜਾ ਥੋੜ੍ਹੇ ਹੁੰਦੇ ਨੇ, ਵੀ ਲਗਾਤਾਰ ਦਵਾਈ ਖਾਣੀ ਵੀ ਬਹੁਤ ਜ਼ਿਆਦਾ ਔਖੀ ਆ। ਦੇਖਦੇ ਹਾਂ ਕੀ ਹੱਲ ਹੁੰਦਾ। ਸਿਰ ਮੇਰਾ ਹੁਣ ਦੁਖ ਰਿਹਾ ਇੱਕ ਪਾਸਿਓਂ, ਬਾਜ਼ਾਰ 'ਚ ਆ ਜਾਈਏ ਹੈ ਨਾ, ਘਰੇ ਮੈਂ ਰੈਸਟ ਨਾ ਕਰਾਂ ਬਿਲਕੁਲ, ਬਸ ਸਿਰ ਦਾ ਮੇਰਾ ਬੁਰਾ ਹਾਲ ਹੋ ਜਾਂਦਾ। ਉਧਰ ਢੂਈ ਟਿਕੀ ਆ ਠੀਕ ਆ, ਤਾਂ ਹੁਣ ਮੇਰਾ ਸਿਰ ਬਹੁਤ ਜ਼ਿਆਦਾ ਮੈਨੂੰ ਤੰਗ ਕਰਦਾ, ਬਹੁਤ ਜ਼ਿਆਦਾ ਤੰਗ ਕਰਦਾ। ਜਦੋਂ ਫਿਰ ਸਿਰ ਦੁਖਦਾ ਫਿਰ ਕੁਛ ਨਹੀਂ ਚੰਗਾ ਲੱਗਦਾ, ਐਂ ਲੱਗੂ ਬਸ ਹਨੇਰਾ ਕਰਕੇ ਨਾ ਪੈ ਜਾਈਏ ਅੱਖਾਂ ਬੰਦ ਕਰਕੇ, ਨਾ ਕੁਛ ਦਿਖੇ, ਨਾ ਮੈਨੂੰ ਕੁਛ ਸੁਣੇ ਕਿਸੇ ਦੀ ਆਵਾਜ਼ ਵੀ, ਨਾ ਮੈਨੂੰ ਕੁਛ ਦਿਖੇ।
ਸੈਲਫੀਆਂ ਨੇ ਲੈ ਲੈ।
ਫਰਿੱਜ ਵਧੀਆ ਮਿਲ ਗਿਆ।
ਫਰਿੱਜ ਹੋਰ ਦੇਣਾ ਤਾਂ ਗਿਫਟ ਸੀਗਾ ਉਹ।
ਹਾਂਜੀ, ਗਿਫਟ ਮੈਂ ਫਰਿੱਜ ਨਹੀਂ ਲੈਣਾ, ਉਹ ਤਾਂ ਘਰ ਦੀ ਚੀਜ਼ ਆ। ਹਾਂ ਨਾ, ਮੈਂ ਗਿਫਟ ਨਹੀਂ, ਉਹ ਤਾਂ ਘਰ ਦੀ ਚੀਜ਼ ਲਈ ਆ।
ਹੋਰ ਹੋਰ
ਦੇਖੋ ਮੈਨੂੰ ਗਿਫਟ ਦੇਣ ਨੂੰ ਫਿਰਦੇ, ਫਰਿੱਜ ਉਹ ਤਾਂ ਲੈਣਾ ਹੀ ਸੀਗਾ
ਪੰਜਾਹ ਇਕਵੰਜਾ ਹਜ਼ਾਰ ਦਾ ਗਿਫਟ ਥੋੜਾ ਹੁੰਦਾ।
ਇਕਵੰਜਾ ਹਜ਼ਾਰ ਦਾ, ਉਹ ਤਾਂ ਫਿਰ ਘਰ ਦੀ ਚੀਜ਼ ਲਈ ਆ। ਮੈਂ ਤਾਂ ਗਿਫਟ ਮੇਰਾ ਤਾਂ ਹਾਲੇ ਪਿਆ ਵੀ, ਮੈਂ ਤਾਂ ਆਪਦਾ ਹੋ ਗਿਫਟ ਲੈਣਾ ਗਾ।
ਹਾਂ, ਇਕਵੰਜਾ ਤੁਹਾਨੂੰ ਉਨਾਹਠ ਹਜ਼ਾਰ ਵਾਲਾ ਇਕਵੰਜਾ ਹਜ਼ਾਰ ਦਾ ਪੈ ਗਿਆ ਨਾ।
ਹੂੰ ਉਹ ਤਾਂ ਕਿੰਨੇ ਦੇ ਪੈ ਗਿਆ। ਚਲੋ ਉਹ ਤਾਂ ਆਪਾਂ ਨੂੰ ਚਾਹੀਦਾ ਸੀ, ਲੈਣਾ ਸੀਗਾ, ਉਹ ਤਾਂ ਇਹ ਆਪਾਂ ਦੇਖਣੀ ਸੀ ਇਕੱਲਾ।
ਹੋਰ ਉਹ ਚੱਲ
ਤੇ ਡਿਸਕਾਊਂਟ ਵਧੀਆ ਮਿਲ ਗਿਆ, ਡਿਸਕਾਊਂਟ ਦੇ ਚੱਕਰ 'ਚ ਅਸੀਂ ਕਿਹਾ ਲੈ ਹੀ ਲੈਂਦੇ, ਲੈਣਾ ਹੀ ਪਊਗਾ ਫਰਿੱਜ ਤਾਂ। ਅਸੀਂ ਬਸ ਸਾਲ ਤੋਂ ਲਾ ਲਓ ਵੀ ਤੂੰ ਘੜੀਸ ਕਰ ਰਹੇ ਸੀਗੇ,
ਬਹੁਤ ਚੌਦਾਂ ਸਾਲ ਘੱਟ ਗਿਆ ਉਹ।
ਚੌਦਾਂ ਸਾਲ ਚੱਲ ਗਿਆ ਫਰਿੱਜ, ਦੋ ਹਜ਼ਾਰ ਗਿਆਰਾਂ 'ਚ ਲਿਆ ਸੀ, ਦੋ ਹਜ਼ਾਰ ਗਿਆਰਾਂ ਦਾ ਲਿਆ ਹੋਇਆ
ਹਾਂ, ਤੇਰਾਂ ਤੇ ਮਤਲਬ ਤੇਰਾਂ ਸਾਲ ਕੱਟ ਗਿਆ। ਉਹਨੂੰ ਹੋਇਆ ਤਾਂ ਚੱਲ ਹਜੇ ਕੁਛ ਨਹੀਂ, ਮਤਲਬ ਐ ਵੀ ਕੂਲਿੰਗ ਦੀ ਆ।
ਦੋ ਚੱਲ ਤਾਂ ਰਿਹਾ, ਉਹ ਥੋੜੀ ਪ੍ਰੋਬਲਮ ਵੀ ਦੇ ਰਿਹਾ ਗਾ। ਇੱਕ ਤਾਂ ਉਹਦੀ ਫਰਿੱਜ ਦੀ ਜਿਹੜੀ ਬੈਲਟ ਹੁੰਦੀ ਹੈ ਗਾਸਕਟ, ਉਹ ਖਰਾਬ ਹੋਈ ਪਈ ਆ, ਗੋਡਾ ਲਾ ਕੇ ਬੰਦ ਕਰਨਾ ਪੈਂਦਾ ਸੀਗਾ। ਇੱਕ ਥੋੜ੍ਹਾ ਜਿਹਾ ਨਾ ਕੂਲਿੰਗ ਘੱਟ ਕਰ ਰਿਹਾ, ਪਤਾ ਨਹੀਂ ਕੀ ਗੱਲ, ਪਾਣੀ ਜਾਂ ਪਾਣੀ ਜਾਂ ਨਿਕਲ ਹੀ ਜਾਂਦਾ ਗਾ। ਤੇ ਖਰਾਬ ਵੀ ਨਹੀਂ ਹੋਇਆ ਪ੍ਰੋਪਰ, ਚੱਲ ਵੀ ਨਹੀਂ ਰਿਹਾ, ਦੋਨੇ ਗੱਲਾਂ ਹੀ ਸੀ। ਫਿਰ ਨਵਾਂ ਤਾਂ ਅਸੀਂ ਲੈਣਾ ਹੀ ਸੀਗਾ, ਇਸ ਕਰਕੇ ਚਲੋ ਹੁਣ ਲੈ ਹੀ ਲੈਂਦੇ ਹਾਂ।
ਉਹਨੂੰ ਬਾਹਰਲੀ ਕਿਚਨ 'ਚ ਧਰ ਲਾਂਗੇ, ਬਾਹਰਲੀ ਕਿਚਨ।
ਮੈਨੂੰ ਬਾਹਰਲੀ ਕਿਚਨ 'ਚ ਛੋਟਾ ਜਿਹਾ ਹੀ ਵਧੀਆ ਲੱਗਦਾ, ਸਾਫ਼ ਕਰਨਾ ਸੌਖਾ ਨਿੱਕਾ ਜਿਹਾ।
ਉਹ ਤਾਂ ਖੇਤ ਲੈ ਕੇ ਜਾਣਾ ਮੈਂ, ਉਹ ਤਾਂ ਖੇਤ ਲੈ ਕੇ ਜਾਣਾ। ਖੇਤ ਖੇਤ ਔਖੇ ਹੁੰਦੇ ਆ ਬਰਫ਼ ਨੂੰ,
ਮੈਨੂੰ ਮੈਂ ਸਫਾਈ ਤੋਂ ਡਰਦੀ ਹਾਂ ਵੀ ਹਾਏ ਮੈਨੂੰ ਐਡੇ ਵੱਡੇ ਫਰਿੱਜ ਦੋ ਸਾਫ਼ ਕਰਦੇ ਪਏ ਕਰਨੀ।
ਤੇ ਸਾਨੂੰ ਨਹੀਂ ਖੇਤ ਕਰਨੀ ਪਊ ਛੋਟੇ ਫਰਿੱਜ ਦੀ ਸਫਾਈ।
ਉਹ ਤਾਂ ਫਿਰ ਤੁਸੀਂ ਵਰਤੋਂਗੇ ਕਰੂੰਗੀ।
ਉਹ ਉੱਥੇ ਹੁਣ ਕੋਈ ਕੋਲਡ ਡਰਿੰਕ ਰੱਖਣਾ ਜਾਂ ਕੋਈ ਬਰਫ਼ ਰੱਖਣੀ, ਦੁੱਧ ਜੇ ਨਿੰਮੇ ਦਾ ਖਰਾਬ ਹੋ ਜਾਂਦਾ।
ਖੇਤ ਖੇਤ ਵੱਡਾ ਲੈ ਜਾਓ, ਨੀਮਾ ਸਾਫ਼ ਕਰਿਆ ਕਰੂਗਾ,
ਹਾਂ, ਨਿੰਮਾ ਸਾਹਿਬ ਕਿੱਥੋਂ ਕਰਦਾ?
ਤੁਸੀਂ ਕਰਦੇ ਕਰੋ।
ਨਹੀਂ,
ਚਲੋ ਕੋਈ ਗੱਲ ਨਹੀਂ, ਸਾਫ਼ ਸਾਫ਼ ਰੱਖਿਆ ਕਰੋ, ਫਿਰ ਮੈਨੂੰ ਤਾਂ ਕਰਨੇ ਪੈਣਗੇ।
ਕਰਨੇ ਪੈਣਗੇ, ਗੱਲ ਪੈਟਰੋਲ ਵਜਾਉਣਾ ਪਊਗਾ।
ਵੀਡੀਓ ਪਾ ਗਿਆ।
ਫਰਿੱਜ ਆਪਣਾ ਪਹੁੰਚ ਗਿਆ ਘਰੇ। ਫਿਰ ਉਹ ਘਰੇ ਆ ਕੇ ਚੈੱਕ ਕਰਕੇ ਗਿਆ ਭਾਈ ਵੀ ਆਉਂਦੇ ਆਉਂਦੇ ਮੇਥੋਂ ਕੋਈ ਰੇੜੀ ਵਿੱਚ ਆਉਂਦੇ ਆਉਂਦੇ ਕੁਛ ਟੁੱਟ ਭੱਜ ਨਾ ਹੋ ਗਈ ਹੋਵੇ, ਚੈੱਕ ਕਰਕੇ ਉਹ ਖੋਲ ਕੇ ਦੇ ਗਿਆ। ਬਾਕੀ ਅਸੀਂ ਲਾਵਾਂਗੇ ਕੱਲ੍ਹ ਨੂੰ, ਡੈਮੋ ਦੇਣ ਆਉਣਗੇ ਕੱਲ੍ਹ ਨੂੰ, ਆਪੇ ਸਟਾਰਟ ਕਰਕੇ ਇਹਨੂੰ ਦੇਣਗੇ, ਆਪਰੇਟ ਕਰਨਗੇ ਅਤੇ ਵਾਈਫਾਈ ਨਾਲ ਵੀ ਅਟੈਚ ਹੋ ਜਾਂਦਾ, ਦੱਸਣਗੇ ਸਾਰਾ ਨਾ। ਫਿਰ ਉਸ ਤੋਂ ਬਾਅਦ ਆਪਾਂ ਇੱਧਰ ਲਗਾਵਾਂਗੇ ਕਿਚਨ ਵਿੱਚ। ਅਤੇ ਫਰਿੱਜ ਆਪਣਾ ਆ ਗਿਆ, ਇਹ ਫਰਿੱਜ ਹੈ। ਅਤੇ ਪਹਿਲਾਂ ਵਾਲਾ ਇਹਨੂੰ ਕਰਾਂਗੇ ਟਾਟਾ ਬਾਏ ਬਾਏ। ਬਹੁਤ ਸਾਲ ਟਪਾਤੇ ਨੇ, ਬਹੁਤ ਸਾਲ ਲੰਘਾਤੇ। ਅੱਜ ਸਾਨੂੰ ਖੜ੍ਹੇ ਪੈਰ ਫਰਿੱਜ ਲੈਣਾ ਪੈ ਗਿਆ। ਨਹੀਂ ਸਾਡੀ ਕੋਈ ਸਲਾਹ ਨਹੀਂ ਸੀ ਲੈਣ ਦੀ, ਪਰ ਸਾਨੂੰ ਇਹ ਦੋ ਤਿੰਨ ਦਿਨਾਂ ਤੋਂ ਪ੍ਰੋਬਲਮ ਦੇ ਰਿਹਾ ਸੀ। ਦੁੱਧ ਵੀ ਸਾਡਾ ਦੋ ਦੋ ਕੱਲ੍ਹ ਸਾਡਾ ਪੰਜ ਕਿਲੋ ਦੁੱਧ ਖਰਾਬ ਹੋ ਗਿਆ, ਪੰਜ ਕਿਲੋ ਦੁੱਧ ਖੱਟਾ ਹੋ ਗਿਆ, ਜੰਮ ਗਿਆ ਜਮਾ, ਕਦੇ ਵੀ ਨਹੀਂ ਹੋਇਆ ਫਰਿੱਜ ਵਿੱਚ ਪਿਆ ਪਿਆ। ਅਤੇ ਇੱਕ ਪ੍ਰੋਬਲਮ ਹੋਰ ਆ ਰਹੀ ਹੈ, ਉਹ ਵੀ ਮਿਸਤਰੀ ਨਾਲ ਗੱਲ ਕਰੀ ਹੈ ਹੁਣ। ਦਵਿੰਦਰ ਕਹਿੰਦੇ ਪਹਿਲਾਂ ਆਪਾਂ ਉਹ ਪ੍ਰੋਬਲਮ ਸਹੀ ਕਰਾਵਾਂਗੇ, ਫਿਰ ਫਰਿੱਜ ਲਗਵਾ। ਜਿਵੇਂ ਇੱਥੇ ਫਰਿੱਜ ਦੇ ਕੋਲੇ ਛਿੱਟੇ ਪੈਂਦੇ ਨਾ, ਨਾਲ ਸਿੰਕਸ ਨੇ ਹੈ ਨਾ, ਸਰਦੀਆਂ ਵਿੱਚ ਅਸੀਂ ਆਹ ਸਿੰਕ ਯੂਜ਼ ਕਰਦੇ ਕਿਉਂਕਿ ਇਹ 'ਚ ਗੀਜ਼ਰ ਵਾਲਾ ਪਾਣੀ ਹੁੰਦਾ ਗਰਮ। ਫਿਰ ਦਵਿੰਦਰ ਕਹਿੰਦੇ ਇੱਥੇ ਗਲਾਸ ਲਗਵਾ ਲੈਣਾ, ਸ਼ੀਸ਼ਾ ਲਗਵਾਉਣਾ ਮਿਸਤਰੀ ਤੋਂ ਪਹਿਲਾਂ, ਫਿਰ ਫਰਿੱਜ ਲਗਾਵਾਂਗੇ। ਦੇਖਦੇ ਉਹਨੂੰ ਫੋਨ ਕਰਦੇ ਹਾਂ, ਪਤਾ ਨਹੀਂ ਦਵਿੰਦਰ ਨੇ ਕਰਨਾ ਦਿੱਤਾ ਹੋਵੇ ਵੀ ਸਵੇਰੇ ਭਾਈ ਪਹਿਲਾਂ ਆ ਕੇ ਇੱਥੇ ਸ਼ੀਸ਼ਾ ਲਗਾ ਕੇ ਜਾ। ਉਹ ਨਾਪ ਦੱਸ ਦੇਣਗੇ ਸ਼ੀਸ਼ੇ ਦਾ, ਇੱਥੋਂ ਨੀਚੋਂ ਲੈ ਕੇ ਉਰੋਂ ਲੈ ਕੇ ਉੱਪਰ ਤੱਕ, ਉੱਥੇ ਤੱਕ ਸ਼ੀਸ਼ਾ ਲੱਗ ਜੂਗਾ। ਫਿਰ ਉਹਦੇ ਛਿੱਟੇ ਨਹੀਂ ਜਾਣਗੇ, ਪਾਣੀ ਨਹੀਂ ਜਾਊਗਾ ਨਾ, ਫਰਿੱਜ ਨਹੀਂ ਖਰਾਬ ਹੋਊਗਾ। ਇਹ ਵੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਫਰਿੱਜ ਨਾਲ ਹੋਵੇ ਪਾਣੀ ਦੇ ਨਾਲ। ਅਤੇ ਉਹ ਇਹ ਚੀਜ਼ ਵੀ ਅਸੀਂ ਪਹਿਲਾਂ ਕਰਵਾਉਣੀ ਆ ਅਤੇ ਫਿਰ ਫਰਿੱਜ ਲਗਾਵਾਂਗੇ। ਫਿਰ ਬਾਕੀ ਕੱਲ੍ਹ ਨੂੰ ਡੈਮੋ ਵਾਲੇ ਆ ਗਿਆ, ਇਹਨੂੰ ਪਤਾ ਫਰਿੱਜ ਲਾਉਣਾ ਪੈ ਜੀ। ਦੇਖਦੇ ਹਾਂ ਜੀ ਮਿਸਤਰੀ ਕੱਲ੍ਹ ਨੂੰ ਮਿਲੂਗਾ, ਉਹ ਕਈ ਵਾਰ ਅਗਲਾ ਕੰਮ 'ਤੇ ਜ਼ਿਆਦਾ ਬਿਜ਼ੀ ਹੁੰਦਾ, ਨਹੀਂ ਆ ਸਕਦਾ ਟਾਈਮ ਕੱਢ ਕੇ। ਅਤੇ ਫਰਿੱਜ ਆਪਣਾ ਘਰੇ ਆ ਗਿਆ ਅਤੇ ਪੁਰਾਣੇ ਫਰਿੱਜ ਨੂੰ ਕਰਾਂਗੇ ਟਾਟਾ ਬਾਏ ਬਾਏ। ਟਾਈਮ ਹੋ ਗਿਆ ਪੌਣੇ ਸੱਤ ਦਾ ਅਤੇ ਮੈਂ ਆਪਣੇ ਕੱਪੜੇ ਚੇਂਜ ਕਰਕੇ ਆ ਗਈ ਵਾਕ ਕਰਨ। ਸਬਜ਼ੀ ਵਗੈਰਾ ਮੇਰੇ ਕੋਲ ਪਈ ਆ। ਸਵੇਰੇ ਮੈਂ ਨਾ ਕੱਦੂ ਬਣਾ ਲਿਆ ਸੀਗਾ, ਤਿੰਨ ਕੱਦੂ ਸੀ, ਮੈਂ ਤਿੰਨੇ ਕੱਟ ਲਏ। ਸਵੇਰੇ ਵੀ ਕੱਦੂ ਮੈਂ ਖੁੱਲ੍ਹਾ ਹੀ ਬਣਾ ਲਿਆ ਸੀ ਵੀ ਚਲੋ ਦੋ ਟਾਈਮ ਸਬਜ਼ੀ ਹੋ ਜੂਗੀ। ਸਬਜ਼ੀ ਬਣਾਉਣ ਦੀ ਲੋੜ ਨਹੀਂ, ਆਟਾ ਵੀ ਪਿਆ, ਸਬਜ਼ੀ ਪਈ, ਉਹਦੇ ਮੈਨੂੰ ਕੋਈ ਟੈਨਸ਼ਨ ਨਹੀਂ। ਪਹਿਲਾਂ ਤਾਂ ਮੈਂ ਆ ਕੇ ਦਵਾਈ ਲਈ ਸਿਰ ਦੀ, ਸਿਰ ਦੁਖ ਰਿਹਾ। ਅਤੇ ਫਿਰ ਮੈਂ ਕਿਹਾ ਜੇ ਮੈਂ ਅੰਦਰ ਪੈ ਗਈ ਤਾਂ ਮੈਨੂੰ ਐਂ ਫੀਲ ਹੋਊ ਮੈਂ ਬਿਮਾਰ ਹਾਂ, ਬਿਮਾਰ ਹਾਂ, ਬਿਮਾਰ ਵਾਲੀ ਫੀਲਿੰਗ ਆਉਣ ਲੱਗ ਜਾਂਦੀ ਵੀ ਮੇਰਾ ਕੋਈ ਦੁਖ ਰਿਹਾ ਹੈਗਾ। ਅਤੇ ਮੈਂ ਕਿਹਾ ਪੈਣਾ ਨਹੀਂ ਹੈਗਾ, ਸੈਰ ਕਰਦੇ ਹਾਂ, ਜੇ ਜ਼ਿਆਦਾ ਮੈਨੂੰ ਲੱਗੂ ਪ੍ਰੋਬਲਮ ਆ ਤਾਂ ਮੈਂ ਪੈ ਜਾਊ ਆ ਕੇ। ਪਹਿਲਾਂ ਤਾਂ ਮਾਈਗ੍ਰੇਨ ਦੀ ਦਵਾਈ ਲੈ ਲਈ ਮੈਂ ਤਾਂ, ਚਲੋ ਠੀਕ ਹੋ ਜੂਗਾ। ਇਹਨੇ ਦੁੱਧ ਗਰਮ ਕਰਨਾ ਰੱਖਿਆ ਹੋਇਆ, ਬੋਇਲ ਹੋਈ ਜਾ ਰਿਹਾ ਦੁੱਧ। ਅਤੇ ਮੈਂ ਚਲੋ ਵਿਹੜੇ 'ਚ ਵਾਕ ਕਰਦੇ ਹਾਂ। ਮੌਸਮ ਵੀ ਵਧੀਆ ਹੈਗਾ, ਬਾਰਿਸ਼ ਹੋਈ ਦਿਨ ਅੱਜ, ਦਿਨ ਅੱਜ ਰੱਬ ਦੋ ਝੁੱਟੀਆਂ ਲਾ ਗਿਆ ਮੀਂਹ ਦੀਆਂ, ਦੁਪਹਿਰੇ ਲੱਗ ਗਿਆ, ਉਸ ਤੋਂ ਬਾਅਦ ਫੇਰ ਲੱਗ ਗਿਆ, ਪੈ ਗਿਆ ਮੀਂਹ। ਮੌਸਮ ਠੰਡਾ ਕਾਫੀ ਵਧੀਆ ਹੋਇਆ ਪਿਆ ਗਾ। ਸੈਰ ਕਰਦੇ ਹਾਂ, ਬਾਹਰ ਜਾਂਦੇ ਹਾਂ, ਤਾਜ਼ੀ ਹਵਾ ਲੈਂਦੇ ਹਾਂ। ਅੰਦਰ ਪੈ ਕੇ ਕੀ ਆ, ਬਿਮਾਰ ਬਣ ਕੇ ਪਏ ਰਹੋ, ਉਹਦਾ ਵੀ ਕੋਈ ਫਾਇਦਾ ਨਹੀਂ ਗਾ। ਹਾਂਜੀ, ਕੋਈ ਜ਼ਿਆਦਾ ਹੀ ਪ੍ਰੋਬਲਮ ਆ ਤਾਂ ਪੈ ਜਾਓ। ਜਿੰਨਾ ਚਿਰ ਮੈਂ ਕਿਹਾ ਚੱਲ ਮੇਰੇ ਤੋਂ ਸੈਰ ਹੋਊਗੀ, ਮੈਂ ਕਰ ਲੈਂਦੀ, ਵਧੀਆ ਟਾਈਮ ਨਿਕਲੂਗਾ। ਉਸ ਤੋਂ ਬਾਅਦ ਫਿਰ ਰਾਤ ਨੂੰ ਅੰਦਰ ਹੀ ਪੈਣਾ, ਸਾਰਾ ਦਿਨ ਅੰਦਰ ਬੈਠੇ ਬੈਠੇ ਵੀ ਬੋਰ ਹੋ ਜਾਈਦਾ। ਸੋ ਅੱਜ ਮੈਂ ਚੁੱਲ੍ਹੇ ਚੌਂਕੇ ਤੋਂ ਫਰੀ ਹਾਂ, ਬਸ ਕਦੇ ਫੁਲਕੇ ਬਣਾਉਣੇ ਨੇ ਬਣਾ ਦੂੰਗੀ, ਜਾਂ ਮੈਂ ਆਪਦਾ ਕੁਛ ਖਾਊਂ, ਕੱਦੂ ਦੀ ਸਬਜ਼ੀ ਖਾ ਲੂੰ ਮੈਂ ਇਕੱਲੀ, ਜਾਂ ਫਿਰ ਮੈਂ ਨਹੀਂ ਦਿਲ ਕਰਿਆ ਸਬਜ਼ੀ ਖਾਣ ਦਾ, ਮੈਂ ਇਕੱਲੇ ਐਪਲ ਖਾ ਲੂੰਗੀ। ਬਸ ਇਹ ਮੇਰਾ ਡਿਨਰ ਹੋਊਗਾ।
ਚਲੋ ਜੀ, ਕਰੀਏ ਸੈਰ ਹੁਣ। ਤੇ ਹੁਣ ਕਰਦੇ ਆਪਾਂ ਡਿਨਰ। ਡਿਨਰ 'ਚ ਮੈਂ ਲਊਂ ਸਿਰਫ ਐਪਲ। ਐਪਲ ਖਾਣ ਨੂੰ ਮੇਰਾ ਦਿਲ ਕਰ ਰਿਹਾ, ਮੇਰਾ ਸਬਜ਼ੀ ਸੁਬਜ਼ੀ ਕੁਛ ਖਾਣ ਨੂੰ ਜੀ ਨਹੀਂ ਕਰਦਾ। ਐਂ ਹੁੰਦਾ ਵੀ ਠੰਡਾ ਜਾਂ ਮਿੱਠੀ ਜਿਹੀ ਕੋਈ ਚੀਜ਼ ਮਿਲ ਜੇ, ਫਿਰ ਐਪਲ ਨਾਲ ਮਿੱਠੇ ਦੀ ਵੀ ਭਾਲ ਪੂਰੀ ਹੋ ਜੂਗੀ ਤੇ ਠੰਡੀ ਚੀਜ਼ ਵੀ, ਹੈ ਨਾ। ਸਬਜ਼ੀ ਵਗੈਰਾ ਖਾਣ ਨੂੰ ਮੇਰਾ ਜਮਾਂ ਹੀ ਦਿਲ ਨਹੀਂ ਕਰ ਰਿਹਾ। ਅੱਜ ਮੈਂ ਖਾ ਰਹੀ ਹਾਂ ਐਪਲ, ਦੋ ਐਪਲ ਖਾ ਲੂੰਗੀ ਬਸ, ਇਹ ਮੇਰਾ ਡਿਨਰ ਆ। ਉਸ ਤੋਂ ਬਾਅਦ ਪੈਣ ਵੇਲੇ ਮੈਂ ਦੁੱਧ ਜ਼ਰੂਰ ਪੀਂਦੀ ਹੁੰਦੀ ਹਾਂ। ਦੁੱਧ ਮੀਨਸ ਦੁੱਧ 'ਚ ਥੋੜ੍ਹੀ ਜਿਹੀ ਕੌਫੀ ਪਾ ਕੇ, ਹੈ ਨਾ। ਹੁਣ ਮੈਂ ਕੌਫੀ ਘਟਾਈ ਅੱਗੇ ਨਾਲ, ਅੱਗੇ ਮੈਂ ਬਹੁਤ ਸਟਰੋਂਗ ਪੀਂਦੀ, ਹੁਣ ਮੈਂ ਥੋੜ੍ਹੀ ਜਿਹੀ ਮੈਂ ਘਟਾਤੀ, ਸਟਰੋਂਗ ਜ਼ਿਆਦਾ ਨਹੀਂ ਪੀਂਦੇ ਹੈਗੇ। ਚਲੋ ਜੀ, ਆਪਾਂ ਕਰ ਲਈਏ ਡਿਨਰ। ਟਾਈਮ ਕਿੰਨਾ ਹੋ ਰਿਹਾ? ਸਾਢੇ ਸੱਤ ਦਾ, ਸੈਵਨ ਥਰਟੀ ਹੋ ਗਈ। ਐਪਲ ਖਾ ਲਈਏ, ਡਿਨਰ ਕਰ ਲਈਏ। ਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੀ ਹੈਂਡਲੂਮ ਦੀ shopping ਜੋ ਅੱਜ ਅਸੀਂ ਕਰੀ ਹੈ। ਇੱਕ ਤਾਂ ਮੈਂ ਲਿਆ ਕੰਫਰਟਰ ਦਾ ਸੈੱਟ, ਸਿੰਗਲ ਕੰਫਰਟਰ ਨੇ, ਇੱਕ ਪੇਅਰ ਲਿਆ ਸਿੰਗਲ ਸਿੰਗਲ, ਤਾਂ ਕਿ ਦੋ ਜਾਣੇ ਆਉਣ ਇੱਕੋ ਜਿਹੇ ਆਪਾਂ ਦਿੰਦੇ ਸੋਹਣੇ ਲੱਗੀ, ਹਨਾ। ਇਹ ਸਿੰਗਲ ਨੇ, ਡਬਲ ਵੀ ਸੀਗੇ ਪਰ ਮੈਂ ਸਿੰਗਲ ਮੈਨੂੰ ਜ਼ਿਆਦਾ ਵਧੀਆ ਲੱਗੇ। ਇੱਕ ਪਰਸਨ ਆਇਆ, ਆਪਾਂ ਇੱਕ ਸਿੰਗਲ ਦੇ ਦੋ, ਹਨਾ, ਡਬਲ ਕਿਉਂ ਖਰਾਬ ਕਰੀਏ। ਔਰ ਧੋਣੇ ਵੀ ਈਜ਼ੀ ਰਹਿੰਦੇ ਨੇ ਸਿੰਗਲ। ਕਲਰ ਮੈਨੂੰ ਬਹੁਤ ਵਧੀਆ ਸੋਹਣਾ ਲੱਗਿਆ। ਮੈਨੂੰ ਬਹੁਤ ਡਾਰਕ ਰੰਗ ਨਹੀਂ ਮੈਨੂੰ ਸੋਹਣੇ ਲੱਗਦੇ ਹੈਗੇ। ਇਹ ਜਿਹੜੀ ਮਰਜ਼ੀ ਸਾਈਡ ਤੁਸੀਂ ਲੈ ਲਓ, ਡਬਲ ਸਾਈਡ, ਦੋਨੇ ਸਾਈਡ ਸੀ, ਦੋਨੇ ਤਰਫ ਕਲਰ ਪ੍ਰਿੰਟ ਬਹੁਤ ਸੋਹਣਾ ਗਾ। ਬਹੁਤ ਜ਼ਿਆਦਾ ਮੋਟਾ ਨਹੀਂ ਹੈਗਾ, ਠੀਕ ਹੈ ਨਾਰਮਲ, ਜਿਵੇਂ ਆਪਾਂ ਏਸੀ 'ਚ ਆਪਾਂ ਲੈ ਕੇ ਪੈ ਸਕਦੇ ਹਾਂਗੇ, ਹਨਾ। ਇਹ ਮੈਂ ਪੇਅਰ ਲਿਆ ਤੇ ਇਹਦਾ ਮੈਨੂੰ ਪ੍ਰਾਈਸ ਪਿਆ, ਸਭ ਕੁਝ ਹੈਂਡਲੂਮ ਵਾਲੇ ਦਾ ਡਿਸਕਾਊਂਟ ਲੱਗਿਆ ਪਿਆ ਸੀ। ਮੇਰੇ ਕੋਲ ਮੋਬਾਈਲ 'ਚ ਉਹਨਾਂ ਦਾ ਨੰਬਰ ਸੇਵ, ਜੋ ਵੀ ਉਹਨਾਂ ਦੇ ਆਫਰ ਚੱਲ ਰਹੇ ਹੁੰਦੇ ਨੇ, ਉਹ ਆਪਣਾ ਇੰਸਟਾਗ੍ਰਾਮ 'ਤੇ ਵੀ ਪਾ ਦਿੰਦੇ ਨੇ, ਹਨਾ, ਸਟੇਟਸ ਵੀ ਲਗਾਉਂਦੇ, ਮੈਨੂੰ ਪਤਾ ਲੱਗ ਜਾਂਦਾ ਕੀ ਆਫਰ ਲੱਗ ਰਿਹਾ। ਵੈਸੇ ਮੈਨੂੰ ਲੋੜ ਸੀ ਇਹ ਚੀਜ਼ਾਂ ਦੀ, ਮੈਂ ਤਾਂ ਲੈ ਕੇ ਆਈ ਹਾਂ। ਇਹ ਨਹੀਂ ਹੈਗਾ ਕਿ ਡਿਸਕਾਊਂਟ ਲੱਗਿਆ ਸੀ ਤਾਂ ਲੈ ਲਈਆਂ, ਹਨਾ। ਫਿਰ ਇੰਨਾ ਸਮਾਨ ਬੇਫਾਲਤੂ 'ਚ ਆਪਾਂ ਲਈ ਚੱਲਾਂਗੇ, ਘਰੇ ਵੀ ਆਪਾਂ ਕਿੱਥੇ ਟਿਕਾਵਾਂਗੇ, ਜਗ੍ਹਾ ਵੀ ਚਾਹੀਦੀ। ਮੈਨੂੰ ਲੋੜ ਸੀ ਇਹ ਚੀਜ਼ਾਂ ਦੀ, ਤਾਂ ਕਰਕੇ ਮੈਂ ਇਹ ਖਰੀਦੀਆਂ ਨੇ। ਠੀਕ ਹੈ, ਇਹ ਹੋ ਗਿਆ। ਇਸ ਤੋਂ ਬਾਅਦ ਦੋ ਲਏ ਮੈਂ ਟਾਵਲ ਟਰਾਈਡੈਂਟ ਦੇ। ਟਾਵਲ ਹੋਰ ਵੀ ਬਹੁਤ ਬ੍ਰਾਂਡ ਸੀ ਉਹਨਾਂ ਦੇ, ਫਿਰ ਮੈਂ ਕਿਹਾ ਨਹੀਂ, ਅਸੀਂ ਟਰਾਈਡੈਂਟ ਯੂਜ਼ ਕਰਦੇ ਹਾਂ ਤੇ ਟਰਾਈਡੈਂਟ 'ਤੇ ਸਾਡਾ ਟਰਸਟ ਬਣਿਆ ਹੋਇਆ, ਉਹੀ ਦੇ ਦਿਓ। ਕਲਰ ਮੈਂ ਡਾਰਕ ਲੈ ਕੇ ਆਈ ਹਾਂ, ਇਹ ਰੈੱਡ ਨਹੀਂ ਹੈਗਾ, ਐਕਚੁਅਲੀ ਚੈਰੀ ਕਲਰ ਹੈ ਇਹ, ਮੈਰੂਨ ਮੈਰੂਨਿਸ਼ ਚੈਰਿਸ਼ ਕਲਰ ਹੈ। ਇੱਕ ਮੈਂ ਲੈ ਕੇ ਆਈ ਵਾਈਨ ਵਾਈਨ ਵਾਲਾ, ਕਿਉਂਕਿ ਧੁੱਪ ਨਾਲ ਧੁੱਪੇ ਪਾਣੇ ਟਾਵਲ ਹੌਲੀ ਹੌਲੀ ਫਿੱਟਣ ਲੱਗ ਜਾਂਦੇ, ਇਸ ਲਈ ਮੈਂ ਡਾਰਕ ਕਲਰ ਲੈ ਕੇ ਆਈ। ਵੈਸੇ ਲਾਈਟ ਬਹੁਤ ਸੋਹਣੇ ਲੱਗਦੇ ਸੀਗੇ, ਪਰ ਹੌਲੀ ਹੌਲੀ ਫਿੱਟਣ ਲੱਗ ਜਾਂਦੇ, ਇਸ ਲਈ ਡਾਰਕ ਕਲਰ ਲੈ ਕੇ ਆਈ ਹਾਂ। ਪੂਰੀ ਲੰਬਾਈ ਚੌੜਾਈ ਵਧੀਆ। ਦੋ ਲੈ ਕੇ ਆਈ ਹਾਂ ਟਾਵਲ। ਦਵਿੰਦਰ ਦਾ ਟਾਵਲ ਬੜੀ ਜਲਦੀ ਖਰਾਬ ਹੁੰਦੇ ਨੇ, ਫਿਰ ਮੈਂ ਇਹਨਾਂ ਨੂੰ ਦੇ ਦਿੰਦੀ, ਗੈਸਟ ਲਈ ਮੈਂ ਨਵੇਂ ਲਗਾ ਲੈਂਦੀ ਹਾਂ। ਇਹ ਟਾਵਲ ਆਏ ਨੇ ਢਾਈ ਸੌ ਦਾ ਇੱਕ ਟਾਵਲ ਹੈ, ਟੂ ਫਿਫਟੀ ਦਾ ਆਫਟਰ ਡਿਸਕਾਊਂਟ। ਠੀਕ ਹੈ। ਫਿਰ ਮੈਂ ਲੈ ਕੇ ਆਈ ਦੋ ਹੈਂਡ ਟਾਵਲ ਵੈਲ ਸਪਨ ਦੇ, ਇਹ ਨੇ ਵੈਲ ਸਪਨ ਦੇ ਹੈਂਡ ਟਾਵਲ। ਆਹ ਕਲਰ ਬੜਾ ਪਿਆਰਾ, ਕੈਮਰੇ 'ਚ ਥੋੜਾ ਲਾਈਟ ਦਿਖ ਰਿਹਾ ਪਰ ਇੰਨਾ ਲਾਈਟ ਨਹੀਂ ਹੈਗਾ, ਸੀ ਗ੍ਰੀਨ ਜਿਹਾ ਕਲਰ ਹੈ, ਇਹ ਬੜਾ ਪਿਆਰਾ ਕਲਰ।
ਕੈਮਰੇ 'ਚ ਲਾਈਟ ਕਲਰ ਸ਼ੋ ਕਰ ਰਹੇ ਨੇਗੇ। ਦੋ ਹੈਂਡ ਟਾਵਲ, ਇਹ ਹੰਡਰਡ ਰੁਪੀਸ ਦਾ ਪਰ ਪੀਸ ਹੈ, ਹੰਡਰਡ ਦਾ। ਤੇ ਉਸ ਤੋਂ ਬਾਅਦ ਫਿਰ ਮੈਂ ਲੈ ਕੇ ਆਈ ਹਾਂ ਇੱਕ ਆਹ ਰੋਲ ਹੈ। ਆਹ ਵਾਲੇ ਰੂਮ ਵਿੱਚ, ਆਹ ਵਾਲੀ ਕਬਰਡ ਵਿੱਚ ਸ਼ੈਲਫਸ ਤੇ ਮੈਂ ਲਗਾਉਣਾ, ਪੇਂਟ ਕਰਿਆ ਹੋਇਆ ਕਾਫੀ ਸਾਲ ਪਹਿਲਾਂ ਦਾ, ਉਹ ਥੋੜ੍ਹਾ ਥੋੜ੍ਹਾ ਖਰਾਬ ਹੋ ਗਿਆ। ਜਦੋਂ ਕੱਪੜੇ ਰੱਖਦੇ ਕੁਛ ਨਾ ਕੁਛ ਵਿਛਾਉਣਾ ਪੈਂਦਾ ਨੀਚੇ, ਕੱਪੜਾ ਜਾਂ ਅਖਬਾਰ, ਫਿਰ ਉਹ ਇਕੱਠਾ ਹੋਣ ਲੱਗ ਜਾਂਦਾ ਹਨਾ। ਫਿਰ ਮੈਂ ਆਹ ਪੇਪਰ ਲਾਉਂਗੀ, ਫਿਰ ਕੁਛ ਵਿਛਾਉਣ ਦੀ ਲੋੜ ਨਹੀਂ। ਇਹਦੇ ਨਾਲ ਲੁੱਕ ਆਏਂ ਆਊਗੀ ਜਿਵੇਂ ਮਾਈਕਾ ਲੱਗਿਆ ਹੁੰਦਾ। ਇਹਦੇ ਨੀਚੇ ਗਲੂ ਲੱਗੀ ਹੋਈ ਹੈ, ਨੀਚੇ ਗਲੂ ਲੱਗੇ, ਜਿਵੇਂ ਜਿਵੇਂ ਆਪਾਂ ਲਗਾਵਾਂਗੇ ਉਹ ਪੇਪਰ ਤੋਂ ਤੁਸੀਂ ਪਿੱਛੋਂ ਗਲੂ ਉਤਾਰਦੇ ਜਾਓ, ਨਹੀਂ ਨਾਲ ਚਿਪਕ ਜਾਣਾ। ਇਹ ਲੈ ਕੇ ਆਈ ਰੋਲ ਇੱਕ। ਇੱਕ ਮੈਂ ਲੈ ਕੇ ਆਈ ਹਾਂ ਦੋ ਵੱਡੇ ਕੁਸ਼ਨ ਕਵਰ। ਇੱਕ ਤਾਂ ਮੈਂ ਚੜਾ ਕੇ ਦੇਖ ਲਿਆ, ਸਹੀ ਆ ਗਿਆ। ਮੈਨੂੰ ਡਾਊਟ ਸੀ ਕਿ ਸਹੀ ਨਾ ਹੋਵੇ, ਕਿਉਂਕਿ ਮੈਂ ਸਾਈਜ਼ ਮਿਣ ਕੇ ਨਹੀਂ ਲੈ ਕੇ ਗਈ ਸੀ। ਉਹਨਾਂ ਨੇ ਮੈਨੂੰ ਸਾਈਜ਼ ਦਿਖਾਇਆ, ਇੱਕ ਤਾਂ ਮੈਨੂੰ ਬਹੁਤ ਵੱਡਾ ਲੱਗਿਆ, ਉਹ ਤਾਂ ਮੈਂ ਦੇਖ ਕੇ ਕਹਤਾ ਵੀ ਇਹ ਤਾਂ ਬਹੁਤ ਵੱਡਾ। ਫਿਰ ਆਹ ਸਾਈਜ਼ ਮੈਨੂੰ ਠੀਕ ਲੱਗਿਆ। ਦੇਖੋ, ਇਹ 'ਚ ਕਲਰ ਆਪਸ਼ਨਸ ਨਹੀਂ ਹੈਗੀਆਂ, ਸਿਰਫ ਇਹੀ ਕਲਰ ਸੀਗਾ, ਨਹੀਂ ਇਹਨਾਂ 'ਚੋਂ ਹੀ ਲੈਣੇ ਪੈਣਗੇ। ਫਿਰ ਮੈਂ ਕਿਹਾ ਚਲੋ ਠੀਕ ਹੈ, ਫਿਰ ਮੈਂ ਦੋ ਹੀ ਲਏ ਨੇ, ਕਿਉਂਕਿ ਦੋ ਵੱਡੇ ਕੁਸ਼ਨਸ ਨੇ ਮੇਰੇ ਕੋਲੇ, ਫਿਰ ਇਹ ਮੈਂ ਦੋ ਹੀ ਲਏ ਨੇ। ਇਹਨਾਂ ਦਾ ਵੀ ਮੈਂ ਕਿਤੇ ਨਾ ਕਿਤੇ ਟਿਕਾਉਣੇ ਨੇ ਕੁਸ਼ਨਸ। ਮੇਰੇ ਦਿਮਾਗ ਵਿੱਚ ਕੁਛ ਨਾ ਕੁਛ ਆਈਡੀਆ ਚੱਲ ਰਿਹਾ, ਕੁਛ ਬਣਾਉਣਾ ਮੈਂ ਨਵਾਂ ਸੈਟਅਪ, ਕੁਛ ਉਹਦੇ 'ਚ ਯੂਜ਼ ਕਰੂੰਗੀ। ਇਹ ਹੋ ਗਿਆ। ਇੱਕ ਲੈ ਕੇ ਆਈ ਹਾਂ ਕਰਟਨ। ਕਰਟਨ ਆਹ ਵਾਲੇ ਰੂਮ ਵਿੱਚ ਨਾ, ਡਰੈਸਿੰਗ ਰੂਮ ਵਿੱਚ ਰੋਡ ਲੱਗੀ ਹੋਈ। ਜਿਵੇਂ ਸਾਡੇ ਰੂਮ ਵਿੱਚ ਤਾਂ ਕਰਟਨ ਲੱਗਿਆ ਹੋਇਆ, ਪਰ ਆਹ ਵਾਲੇ ਰੂਮ ਵਿੱਚ ਨਹੀਂ ਲੱਗਿਆ। ਜੇ ਕੋਈ ਗੈਸਟ ਆਉਂਦਾ ਸੀ ਤਾਂ ਏਸੀ ਦੀ ਕੂਲਿੰਗ ਸਿੱਧੀ ਉਧਰ ਜਾਂਦੀ। ਸਾਹਮਣੇ ਏਸੀ ਆ ਗਿਆ ਤੇ ਸਾਹਮਣੇ ਡਰੈਸਿੰਗ ਰੂਮ ਦਾ ਡੋਰ ਆ ਗਿਆ, ਕੂਲਿੰਗ ਉਧਰ ਪਹਿਲਾਂ ਜਾਂਦੀ ਸੀ, ਰੂਮ ਲੇਟ ਠੰਡਾ ਹੁੰਦਾ ਸੀ ਨਾ। ਫਿਰ ਕਿਹਾ ਅਸੀਂ ਕਿਹਾ ਚਲੋ ਕਰਟਨ ਲਗਾਈਏ, ਬਹੁਤ ਘੋਲ ਕਰੀ ਪਈ ਸੀ। ਤੇ ਕਰਟਨ ਥੋੜ੍ਹਾ ਜਿਹਾ ਲੈਂਥ ਜ਼ਿਆਦਾ ਨੀਚੇ ਕਟਵਾਉਣਾ ਪਊਗਾ। ਇੱਕ ਮੈਂ ਲੈ ਕੇ ਆਈ ਹਾਂ ਲਾਸਟ ਚੀਜ਼ ਮੇਰੀ ਕੁਸ਼ਨ ਕਵਰਸ। ਇਹ ਕੁਸ਼ਨ ਕਵਰਸ ਵੀ ਡਿਸਕਾਊਂਟ ਤੇ ਮਿਲੇ ਨੇ, ਪੰਜਾਹ ਰੁਪਏ ਦਾ ਇੱਕ ਮਿਲਿਆ। ਇਹਨਾਂ ਨੇ ਪ੍ਰਿੰਟ ਵੈਸੇ ਮੈਨੂੰ, ਮੈਂ ਉਹਨਾਂ ਨੂੰ ਕੁਸ਼ਨ ਕਵਰ ਮੰਗੀ ਸੀਗੀ ਛੋਟੇ ਵੱਡੇ, ਉਹਨਾਂ ਨੇ ਸਾਰੇ ਦਿਖਾਤੇ। ਫਿਰ ਮੈਂ ਉਹਨਾਂ ਨੂੰ ਪ੍ਰਾਈਸ ਪੁੱਛਿਆ, ਕਹਿੰਦੇ ਫਿਫਟੀ ਰੁਪੀਸ ਪਰ ਇਹਦਾ ਇੱਕ ਦਾ ਪੰਜਾਹ ਰੁਪਏ ਹੈ। ਆਹ ਸੀ ਸਿੱਧਾ ਪਾਸਾ। ਇਹ ਮੈਂ ਅਲੱਗ-ਅਲੱਗ ਤਰ੍ਹਾਂ ਦੇ ਲੈ ਕੇ ਆਈ ਹਾਂ, ਜਿਵੇਂ ਦੋ ਮੈਂ ਆਹ ਵਾਲੇ ਪ੍ਰਿੰਟ ਵਿੱਚ ਲੈ ਲਏ, ਕਲਰਫੁਲ ਜਿਹੇ ਸੋਹਣੇ ਲੱਗਦੇ ਨੇ ਹਨਾ, ਲਾਈਟ ਡਾਰਕ ਕੋਈ ਮਿਕਸ ਮੈਚ ਕਰਕੇ ਲਗਾ ਲਓ। ਦੋ ਆਹ ਵਾਲੇ ਲੈ ਕੇ ਆਈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ। ਇੱਕ ਮੈਂ ਚੜਾ ਕੇ ਦੇਖਿਆ, ਮੈਂ ਕਿਹਾ ਸਹੀ ਅੱਜ ਬਿਲਕੁਲ ਸਹੀ ਆਇਆ। ਦੇਖੋ, ਇੱਕ ਮੈਂ ਚੜਾ ਲਿਆ ਕੁਸ਼ਨ ਤੇ, ਇੱਕ ਆਹ ਦੋ ਮੈਂ ਲੈ ਕੇ ਆਈ ਆਹ, ਇੱਕ ਮੈਂ ਲੈ ਕੇ ਆਈ ਆਹ। ਇਹ ਵੀ ਮੈਂ ਦੋ ਲਿਆਉਂਦੀ, ਪਰ ਇੱਕੋ ਹੀ ਸੀਗਾ ਪੀਸ ਉਹਨਾਂ ਕੋਲੇ, ਮੇਰਾ ਛੱਡਣ ਨੂੰ ਜੀ ਨਹੀਂ ਕਰਿਆ ਹੈਗਾ। ਫਿਰ ਮੈਂ ਕਿਹਾ ਸੋਹਣਾ ਲੱਗਦਾ, ਫਿਰ ਮੈਂ ਆਹ ਲਿਆਈ। ਜਿਵੇਂ ਮੇਰੇ ਕੋਲ ਡਾਰਕ ਕੁਸ਼ਨਸ ਵੀ ਹੈਗੇ ਨਾ, ਔਰੇਂਜ ਗ੍ਰੀਨ ਜੇ ਹਨਾ, ਵਿੱਚ ਆਪਾਂ ਆਹ ਲਗਾ ਦਈਏ ਮਿਕਸ ਮੈਚ ਜੇ ਕਰਕੇ ਸੋਹਣੇ ਲੱਗਣਗੇ, ਤਾਂ ਕਰਕੇ ਮੈਂ ਲਿਆਈ। ਵਿੱਚ ਨਾ ਜਿਹੜਾ ਫਰੰਟ ਸਾਈਡ ਆ ਉਹ ਤੋਂ ਕੁਛ ਆਏਂ ਜਿਵੇਂ ਕੁਛ ਵਿੱਚੋਂ ਫੋਮ ਲੱਗੀ ਹੁੰਦੀ ਹੈ, ਤੇ ਜਿਹੜਾ ਬੈਕ ਵਾਲਾ ਕੱਪੜਾ ਇਹ ਬੜਾ ਬੜਾ ਪਤਲਾ, ਤੁਸੀਂ ਮੇਰਾ ਹੱਥ ਵੀ ਦੇਖ, ਇਹ ਬੜਾ ਪਤਲਾ ਲੱਗਿਆ ਹੋਇਆ ਹੈਗਾ, ਪਰ ਮਟੀਰੀਅਲ ਅੱਛਾ ਵੀ ਸ਼ਰਿੰਕ ਨਹੀਂ ਕਰਨਗੇ ਇਹ ਹਨਾ। ਉਹ ਕੱਪੜਾ ਹੈ ਰੇਸ਼ਮੀ ਜਿਹਾ ਕੱਪੜਾ ਜਿਹਨੂੰ ਆਪਾਂ ਕਹਿੰਦੇ ਨਾ ਮਿਕਸ ਜਿਹਾ, ਉਹ ਕੱਪੜਾ ਸ਼ਰਿੰਕ ਨਹੀਂ ਹੋਣਗੇ ਤੇ ਕਲਰ ਵੀ ਨਹੀਂ ਇਹਨਾਂ ਦੇ ਫੇਡ ਹੋਣਗੇ। ਅੱਛੇ ਲੱਗੇ ਮੈਨੂੰ ਇਹ ਕਲਰਸ ਤੇ ਕਲਰਫੁੱਲ ਜਿਹੇ ਵੀ, ਬਹੁਤ ਜ਼ਿਆਦਾ ਭੜਕੀਲੇ ਵੀ ਨਹੀਂ ਹੈਗੇ ਗੂੜੇ ਰੰਗ ਤੇ ਬਹੁਤ ਫਿੱਕੇ ਜਿਹੇ ਵੀ ਨਹੀਂ ਹੈਗੇ, ਸੋਹਣੇ ਲੱਗਦੇ ਨੇ।
ਸੋ ਇੰਨੀ ਕੁ ਸੀ ਮੇਰੀ ਹੈਂਡਲੂਮ ਦੀ shopping. ਮੈਂ ਕਿਹਾ ਚਲ ਤੁਹਾਨੂੰ shopping ਦਿਖਾ ਦਾਂ ਆਪਣੀ। ਤੇ ਹੁਣ ਕਰਦੇ ਹਾਂ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।